ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਨੂੰ ਦਿਖਾ ਰਹੇ ਹਾਂ ਜੋ ਕਿ ਔੜ ਤੋਂ ਗੜੀ ਅਜੀਤ ਸਿੰਘ ਪਿੰਡ ਤੋਂ ਆ ਰਹੀ ਹੈ। ਦੱਸਦੀ ਹੈ ਚੋ'ਰਾਂ ਦਾ ਕ'ਹਿ'ਰ ਜਿਹੜਾ ਹੈ ਉਹ ਸਿਖਰਾਂ ਤੇ ਹੈ। ਚੋ'ਰਾਂ ਵੱਲੋਂ ਜੋ ਹਰ ਰੋਜ਼ ਆਏ ਦਿਨ ਚੋਰੀਆਂ ਕੀਤੀਆਂ ਜਾ ਰਹੀਆਂ, ਉਸ ਤੋਂ ਚੋ'ਰਾਂ ਦੀ ਹਨੇਰਗਰਦੀ ਦਾ ਪਤਾ ਲੱਗਦਾ ਹੈ, ਗ੍ਰਾਫ ਵਧਿਆ ਹੋਇਆ। ਸਭ ਤੋਂ ਪਹਿਲਾਂ ਜਿਹੜੀ ਚੋ'ਰਾਂ ਨੇ ਘਟਨਾ ਨੂੰ ਅੰਜਾਮ ਦਿੱਤਾ, ਦੱਸਦੀ ਇੱਕ ਨੰਬਰਦਾਰ ਦੇ ਘਰ ਚੋਰ ਦਸਤਕ ਦਿੰਦੇ ਆ, ਚੋਰ ਚੋਰੀ ਕਰਨ ਆਉਂਦੇ। ਜਦ ਚੋ'ਰਾਂ ਨੂੰ ਕੋਈ ਸਮਾਨ ਨਹੀਂ ਮਿਲਦਾ ਤਾਂ ਚੋ'ਰਾਂ ਦੀ ਹਨੇਰਗਰਦੀ ਇੰਨੀ ਹੁੰਦੀ ਹੈ ਕਿ ਦਰਵਾਜ਼ਾ ਹੀ ਪੁੱਟ ਕੇ ਨਾਲ ਲੈ ਜਾਂਦੇ ਆ, ਤੇ ਦਰਵਾਜ਼ਾ ਉਹਨਾਂ ਨੇ ਕਿੱਥੇ ਜਾ ਕੇ ਵੇਚਿਆ ਹੋਵੇਗਾ, ਇਹ ਵੱਡਾ ਸਵਾਲ ਹੈ। ਤਾਂ ਚੋ'ਰਾਂ ਨੂੰ ਜਦੋਂ ਘਰ ਚੋਂ ਚੋਰੀ ਕਰਨ ਲਈ ਕੋਈ ਸਮਾਨ ਨਹੀਂ ਮਿਲਦਾ ਤਾਂ ਦਰਵਾਜ਼ਾ ਚੱਕ ਕੇ ਲੈ ਜਾਂਦੇ ਆ। ਦੂਜੀ ਘਟਨਾ ਇਹ ਹੈ ਕਿ ਚੋ'ਰਾਂ ਨੇ ਇੱਕ ਧਾਰਮਿਕ ਸਥਾਨ ਨੂੰ ਨਿਸ਼ਾਨਾ ਬਣਾਇਆ, ਜਿੱਥੋਂ ਏਸੀ, ਪੱਖੇ ਅਤੇ ਸੀਸੀਟੀਵੀ ਫੁਟੇਜ ਚੋਰੀ ਕਰਕੇ ਲੈ ਗਏ, ਮਤਲਬ ਸੀਸੀਟੀਵੀ ਕੈਮਰਾ ਚੋਰੀ ਕਰਕੇ ਲੈ ਗਏ ਆ। ਆਲਦੋ ਇਹ ਮੰਨਿਆ ਜਾਂਦਾ ਹੈ ਕਿ ਲਿਖਿਆ ਵੀ ਜਾਂਦਾ ਹੈ ਕਈ ਵਾਰੀ ਕਿ ਤੁਸੀਂ ਕੈਮਰੇ ਦੀ ਨਿਗਾਹ ਹੇਠ ਹੋ, ਲੇਕਿਨ ਚੋ'ਰਾਂ ਨੇ ਸੀਸੀਟੀਵੀ ਕੈਮਰਾ ਹੀ ਚੋਰੀ ਕਰ ਲਿਆ ਔਰ ਉਹਦੇ ਵਿੱਚ ਉਹਨਾਂ ਦੀ ਫੁਟੇਜ ਹੋਣੀ ਹੈ, ਉਹ ਵੀ ਆਪਣੇ ਨਾਲ ਹੀ ਲੈ ਗਏ। ਤੀਜੀ ਘਟਨਾ ਅਤੇ ਦੂਜਾ ਧਾਰਮਿਕ ਸਥਾਨ ਜਿੱਥੋਂ ਚੋਰ ਟਰਾਲੀ ਜਿਹਦੇ ਵਿੱਚ ਭਾਂਡੇ ਰੱਖੇ ਜਾਂਦੇ ਆ ਧਾਰਮਿਕ ਸਥਾਨ 'ਚ, ਉਸ ਨੂੰ ਚੋਰੀ ਕਰਕੇ ਲੈ ਗਏ। ਵੱਡਾ ਸਵਾਲ ਇਹ ਆ ਕਿ ਟਰਾਲੀ ਨੂੰ ਲੁਕਾਉਣਗੇ ਕਿਵੇਂ? ਟਰਾਲੀ ਕਿਹੜਾ ਜੇਬ 'ਚ ਪਾ ਕੇ ਉਹਨਾਂ ਨੇ ਰੱਖ ਲੈਣੀ ਆ? ਟਰਾਲੀ ਨੂੰ ਕਿਤੇ ਨਾ ਕਿਤੇ ਤਾਂ ਵੇਚਣਗੇ। ਤਾਂ ਬਹੁਤ ਵੱਡੇ ਸਵਾਲ ਨੇ ਕਿ ਇਹਨਾਂ ਨੂੰ ਪ੍ਰੋਤਸਾਹਨ ਕੌਣ ਕਰਦਾ, ਇਹਨਾਂ ਨੂੰ ਪ੍ਰਫੁੱਲਿਤ ਕੌਣ ਕਰਦਾ, ਇਹਨਾਂ ਨੂੰ ਬੜਾਵਾ ਕੌਣ ਦਿੰਦਾ ਹੈ, ਉਹਨਾਂ ਦੇ ਵੀ ਨੱਥ ਪੈਣੀ ਜ਼ਰੂਰੀ ਹੈ। ਚੌਥੀ ਘਟਨਾ ਤੇ ਤੀਜਾ ਧਾਰਮਿਕ ਸਥਾਨ ਜਿੱਥੇ ਚੋ'ਰਾਂ ਵੱਲੋਂ ਦਸਤਕ ਦਿੱਤੀ ਗਈ, ਕੁੰਡਾ ਤੋੜ ਦਿੱਤਾ ਗਿਆ, ਲੇਕਿਨ ਸੈਂਟਰ ਲੋਕ ਲੱਗਾ ਹੋਣ ਕਰਕੇ ਚੋ'ਰਾਂ ਦੀ ਪੇਸ਼ ਨਹੀਂ ਗਈ ਤੇ ਬਚਾਅ ਹੋ ਗਿਆ। ਪਰ ਅੱਕੇ ਲੋਕਾਂ ਨੇ ਗੱਲ ਆਖੀ ਹੈ ਕਿ ਗੜੀ ਅਜੀਤ ਸਿੰਘ ਅਤੇ ਔੜ ਦੇ ਏਰੀਆ ਵਿੱਚ ਚੋਰ ਆਏ ਦਿਨ ਕਿਸਾਨਾਂ ਦੀਆਂ ਮੋਟਰਾਂ ਨੂੰ ਖੋਲ੍ਹਦੇ ਆ, ਉਹਨਾਂ ਨੂੰ ਚੋਰੀ ਕਰਦੇ ਆ, ਤਾਰਾਂ ਨੂੰ ਚੋਰੀ ਕਰਦੇ ਆ, ਟਰਾਂਸਫਾਰਮ ਨੂੰ ਚੋਰੀ ਕਰਦੇ, ਜਿਹਦੇ ਕਰਕੇ ਉਹਨਾਂ ਦਾ ਭਾਰੀ ਨੁਕਸਾਨ ਹੋ ਰਿਹਾ। ਅਤੇ ਉਹਨਾਂ ਨੇ ਇਹ ਵੀ ਗੱਲ ਆਖੀ ਹੈ ਕਿ ਜੇ ਚੋਰ ਸਾਡੇ ਅੜਿੱਕੇ ਚੜ੍ਹ ਗਏ ਤਾਂ ਅਸੀਂ ਬਖਸ਼ਾਂਗੇ ਨਹੀਂ। ਤਾਂ ਪ੍ਰਸ਼ਾਸਨ ਅੱਗੇ ਲੋਕਾਂ ਦੀ ਮੰਗ ਹੈ ਕਿ ਚੋ'ਰਾਂ ਨੂੰ ਜਲਦੀ ਤੋਂ ਜਲਦੀ ਨਕੇਲ ਪੈਣੀ ਚਾਹੀਦੀ ਹੈ ਤਾਂ ਜੋ ਉਹ ਵੀ ਆਪਣੀ ਜ਼ਿੰਦਗੀ ਜਿਹੜੀ ਆ ਬੇਫਿਕਰ ਹੋ ਕੇ ਜੀ ਸਕਣ। ਹਾਲਾਂਕਿ ਚੋਰ ਬਹੁਤ ਬੇਫਿਕਰ ਨੇ, ਨਿਡਰ ਨੇ, ਇਹਨਾਂ ਘਟਨਾਵਾਂ ਤੋਂ ਇਹ ਗੱਲ ਸਾਬਤ ਹੁੰਦੀ ਹੈ। ਦਿਖਾਣੇ ਮੌਕੇ ਦੀ ਪੂਰੀ ਰਿਪੋਰਟ।
ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਅਵਤਾਰ ਸਿੰਘ ਲੰਬੜਦਾਰ ਗੜੀ ਅਜੀਤ ਸਿੰਘ।
ਗੜੀ ਅਜੀਤ ਸਿੰਘ। ਇਹ ਭਾਜੀ ਕੀ ਹੋਇਆ ਤੁਹਾਡੇ ਇਹ ਅੱਜ?
ਸਾਡੇ ਕਮਰੇ ਦਾ ਦਰਵਾਜ਼ਾ ਤੋੜ ਕੇ ਲੈ ਗਏ ਆ, ਉਤਾਰ ਕੇ ਲੈ ਗਏ ਆ, ਜਿੰਦਾ ਤੋੜ ਕੇ ਮਗਰ ਉਤਾਰ ਕੇ ਲੈ ਗਏ।
ਅੱਛਾ ਜੀ। ਅੱਛਾ, ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਇਹ ਦਰਵਾਜ਼ਾ ਉਤਰਿਆ ਹੋਇਆ? ਤੇ ਡੇਲੀ ਆਉਂਦੇ ਹੋ ਇੱਥੇ?
ਅਸੀਂ ਡੇਲੀ ਨਾਲ ਖੇਤਾਂ 'ਚ ਆਉਂਦੇ ਆ, ਮੋਟਰ ਦੇਖਣ ਆਏ, ਉਹ ਦੇਖਿਆ ਤਾਂ ਅਸੀਂ ਕਿਹਾ ਦਰਵਾਜ਼ਾ ਖੁੱਲ੍ਹਾ, ਜਦ ਦੇਖਿਆ ਤਾਂ ਹੈ ਹੀ ਨਾ।
ਓਕੇ, ਅੰਦਰੋਂ ਕੋਈ ਸਮਾਨ ਲੈ ਗਏ ਹੋਰ?
ਅੰਦਰ ਹੋਰ ਸਮਾਨ ਕੋਈ ਨਹੀਂ,
ਸਮਾਨ ਕੋਈ ਨਹੀਂ ਸੀ, ਹਾਰ ਕੇ ਦਰਵਾਜ਼ਾ ਹੀ ਲੈ ਗਏ।
ਦਰਵਾਜ਼ਾ ਹੀ ਲੈ ਗਿਆ ਚੱਕ ਕੇ।
ਬੜੀ ਹੈਰਾਨੀ ਵਾਲੀ ਗੱਲ ਹੈ ਭਾਜੀ, ਕੀ ਮੰਗ ਕਰਦੇ ਹੋ?
ਦਰਵਾਜ਼ਾ ਲਾਹ ਕੇ ਲੈ ਗਏ ਆ।
ਮੰਗ ਕੀ ਕਰਦੇ ਹੋ?
ਮੰਗ ਤਾਂ ਹੁਣ ਅਸੀਂ ਕਹਿੰਦੇ ਹਾਂ ਵੀ ਸਾਨੂੰ ਬੰਦੇ ਹੌਲੀ ਹੌਲੀ ਸੀ I D ਮਿਲਦੀ ਵੀ ਆ, ਉਹਨਾਂ ਨੂੰ ਫੜਿਆ ਜਾਵੇ,
ਹਾਂਜੀ। ਅੱਛਾ ਜੀ।
ਫੜ ਕੇ ਉਹਨਾਂ ਦੀ ਪੁੱਛਗਿੱਛ ਕੀਤੀ ਜਾਣ, ਸਾਨੂੰ ਇਨਸਾਫ ਮਿਲੇ।
ਤੇ ਇੱਕ ਅ, ਸਾਨੂੰ ਪਤਾ ਲੱਗਦਾ ਵੀ ਨਿਗਾਹਾ ਪੀਰ ਤੋਂ ਵੀ ਕੁਝ ਸਮਾਨ ਚੋਰੀ ਹੋਇਆ ਕੀ?
ਉੱਥੋਂ ਨੌ ਪੱਖੇ ਚੋਰੀ ਹੋਏ ਆ ਤੇ ਇੱਕ ਪਤੀਲੇ ਢੋਣ ਵਾਲਾ ਜਿਹੜਾ ਚੁਤਾਲੀ ਪੰਤਾਲੀ ਕਿਲੋ ਦਾ ਘੜੌਂਜਾ ਬਣਾਇਆ ਸਾ,
ਅੱਛਾ ਜੀ। ਤੇ ਆਹ ਨਾਲੇ ਹੀ ਪੈ ਜਾਂਦਾ ਨਾ ਪੀਰ ਨਿਗਾਹਾ ਜੀ।
ਉਹ ਉਹ ਵੀ ਬਰਾਮਦ ਹੋਇਆ।
ਠੀਕ ਆ।
ਉਹ ਬਰਾਮਦ ਵੀ ਹੋ ਗਿਆ, ਬਲਕਿ ਉਹ ਬੰਦੇ ਦਾ ਵੀ ਪਤਾ ਲੱਗ ਗਿਆ।
ਉਹ ਉਹ ਕਿੱਥੋਂ ਬਰਾਮਦ ਹੋਇਆ?
ਉਹ ਉਹ ਆਪਣੇ ਗਣੇਸ਼ਾ ਭਈਆ ਬਖਲੌਰ, ਉਹਦੇ ਕੋਲ, ਹਾਂ, ਉਹਦੇ ਘਰ ਹੁਣ ਵੀ ਪਿਆ ਉੱਥੇ।
ਕੁਆੜੀਏ ਦਿਓ।
ਉਹਨੇ ਦੱਸਿਆ ਵੀ ਜੇ ਕੋਈ ਚੱਕ ਕੇ ਲਗਿਆ ਨਾ, ਉਹਨੇ ਦੱਸਿਆ ਵੀ ਸਾਨੂੰ ਉਹ ਬੰਦਾ ਆਇਆ ਸੀ, ਉਹਦੇ ਨਾਂ ਤੇ ਬਾਈ ਨੇਮ ਦਰਖਾਸਤ ਵੀ ਦੇ ਕੇ ਆਏ ਸਾਡੇ ਕਮੇਟੀ ਮੈਂਬਰ।
ਹੂੰ ਹੂੰ
ਉਹ ਬੰਦੇ ਨੂੰ ਫੜ ਨਹੀਂ ਰਹੇ,
ਜਾਂ ਲੱਭ ਨਹੀਂ ਰਿਹਾ ਜਾਂ ਫੜ ਨਹੀਂ ਰਿਹਾ ਜੀ, ਕਿੱਦਾਂ?
ਬਸ ਇੱਥੇ ਫਿਰਦਾ ਰੋਜ਼ ਤੇ ਘੁੰਮਦਾ ਆ।
ਅਹ ਭਾਜੀ, ਕੀ ਨਾਮ ਤੁਹਾਡਾ?
ਰਵਿੰਦਰ ਸਿੰਘ।
ਕਿਹੜਾ ਪਿੰਡ ਜੀ?
ਪੜਾਪੜ ਜੀ।
ਤੇ ਇਹ ਜਗ੍ਹਾ ਕਿਹੜੇ ਸੰਤਾਂ ਮਹਾਂਪੁਰਸ਼ਾਂ ਦੀ?
ਇਹ ਸੰਤਾਂ ਦੀ, ਸੰਤ ਧਰਮ ਸਿੰਘ ਜੀ ਦੀ ਹੈ ਜੀ।
ਸੰਤ ਧਰਮ ਸਿੰਘ।
ਓਕੇ। ਤੇ ਇਹ ਕੀ ਹੋਇਆ ਜੀ? ਆ ਇਹ ਤੁਹਾਡਾ ਇੱਕ ਦਿਖਦਾ ਹੈ ਮੈਨੂੰ ਕਿ ਅਹ, ਉਹਦਾ ਅਹ, ਜਿਹੜੀ ਤੋੜੇ ਹੋਇਆ ਜੀ,
ਹਲ ਤੋੜਿਆ।
ਹਾਂਜੀ, ਇਹ ਦੋ ਵਾਰੀ ਟੁੱਟਿਆ, ਤਿੰਨ ਵਾਰੀ ਟੁੱਟ ਗਿਆ ਜੀ ਇਹ,
ਇਹ ਤਿੰਨ ਵਾਰੀ ਟੁੱਟ ਚੁੱਕਿਆ ਹੈ।
ਹਾਂਜੀ।
ਤਿੰਨ ਵਾਰੀ ਟੁੱਟ ਚੁੱਕਾ ਜੀ ਇਹ।
ਤੇ ਇਹ ਫਿਰ ਨੁਕਸਾਨ ਹੁਣ ਕਿੱਦਾਂ ਬਚਿਆ ਤੁਹਾਡਾ?
ਇਹ ਨੁਕਸਾਨ ਉਹਨਾਂ ਦਾ ਸੈਂਟਰ ਲੌਕ ਕਰਕੇ ਬਚੇ ਹੋ ਜੀ।
ਸੈਂਟਰ ਲੋਕ ਉਹਨਾਂ ਤੋਂ ਖੁੱਲ੍ਹਾ ਨਹੀਂ?
ਨਹੀਂ
ਨਹੀਂ ਖੁੱਲਦਾ ਹੈਗਾ ਜੀ, ਨਹੀਂ ਖੁੱਲਦਾ।
ਓਕੇ। ਤੇ ਇਹ ਫਿਰ ਅਹ, ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਇਹ? ਅਹ,
ਆ ਜਾਲੀ ਵਾਲਾ ਦਰਵਾਜ਼ਾ ਖੁੱਲ੍ਹਾ ਸੀ, ਇਸ ਕਰਕੇ ਪਤਾ ਲੱਗਦਾ ਜੀ। ਜਦੋਂ ਐਤਵਾਰ ਨੂੰ ਆਈਦਾ ਜਾਂ ਉੱਦਾਂ ਲੰਘਦੇ ਵੜਦੇ ਮੱਥਾ ਟੇਕੀਦਾ, ਫਿਰ ਪਤਾ ਲੱਗਾ ਵੀ ਇਹ ਦਰਵਾਜ਼ਾ ਖੁੱਲ੍ਹਾ ਸੀਗਾ, ਵੀ ਕਾਹਦੇ ਲਈ ਖੁੱਲ੍ਹਾ ਹੈ। ਦੇਖਿਆ ਤੇ ਵਿੱਚ ਪਸ- ਪਲਾਸ ਪਲਾਸ ਸੀ, ਇੱਟ ਫਸਾਈ ਹੋ ਸੀਗੀ ਦਰਵਾਜ਼ੇ ਦੇ ਵਿਚਾਲੇ। ਹਾਂਜੀ।
ਸਰਦਾਰ ਸਾਹਿਬ, ਇਹ ਇਹ ਅਹ, ਮਤਲਬ ਕਿਹਨਾਂ ਦਾ ਕੰਮ ਹੋ ਸਕਦਾ ਹੈ? ਜਿਹੜੇ ਅਹ, ਕੀ ਕੀ ਮਾਹੌਲ ਬਣਾਇਆ ਜਿੱਦਾਂ ਇਹ ਇਹ ਕਿਹਨਾਂ ਦਾ ਅਹ, ਇਹ ਤੁਸੀਂ ਕੀ ਮੰਨਦੇ ਹੋ ਕਿ ਕਿੱਦਾਂ ਅਹ, ਕਿਹਨਾਂ ਦਾ ਹੋ
ਨਸ਼ੇੜੀਆਂ ਦਾ ਕੰਮ ਹੈ ਜੀ, ਹੋਰ ਕਿਆ।
ਇਹ ਹੁਣ ਅਸੀਂ ਸਰ ਕਿਆ ਕਹਿ ਸਕਦੇ ਹਾਂ ਜੀ, ਅਸੀਂ ਇੱਦਾਂ ਹੁਣ ਕੀ ਕਿਹਨੂੰ ਕਹਿ ਸਕਦੇ ਹਾਂ ਜੀ।
ਸਕਦਾ?
ਬਾਕੀ ਹੁਣ ਸਾਡਾ ਨੁਕਸਾਨ ਹੁੰਦਾ, ਕਿਹਨੂੰ ਕਹੀਏ ਵੀ ਜੇ ਤਾਂ ਕੋਈ ਮੌਕੇ 'ਤੇ ਫੜਿਆ ਜਾਵੇ ਫਿਰ ਤਾਂ ਅਸੀਂ ਉਹਨੂੰ ਬਖਸ਼ਣਾ ਨਹੀਂ, ਸਿੱਧੀ ਗੱਲ ਆ।
ਹੂੰ
ਫਿਰ ਅਸੀਂ ਬ- ਬਖਸ਼ਣਾ ਥੋੜ੍ਹਾ ਆ ਵੀ ਅਸੀਂ ਉਹਨੂੰ ਕਹਿ ਦਈਏ ਵੀ ਚੱਲ ਵੀ ਜਾ ਤੂੰ ਚੰਗਾ ਕੀਤਾ ਜੋ ਕਰ ਗਿਆ, ਫਿਰ ਨਹੀਂ ਬਖਸ਼ਦੇ ਹੈਗੇ ਜੀ। ਪਰ ਹੁਣ ਮੌਕੇ ਸਾਡੇ ਕੋਲ ਹੱਥ ਨਹੀਂ ਆਉਂਦਾ, ਅਸੀਂ ਕਿਹਦਾ ਨਾਂ ਲਿਖਾ ਦਈਏ ਜੀ।
ਕੋਸ਼ਿਸ਼ ਕਰ ਰਹੇ ਹਾਂ।
ਕੋਸ਼ਿਸ਼ ਕਰ ਰਹੇ ਹਾਂ ਜੀ ਸੌ ਪਰਸੈਂਟ।
ਹਾਂਜੀ, ਕੋਸ਼ਿਸ਼ ਕਰਦੇ ਹਾਂ।
ਅਸੀਂ ਲੁਕ ਲੁੱਕ ਕੇ ਵੀ ਦੇਖਦੇ ਹਾਂ ਅਤੇ ਸਾਡੇ ਕੋਲ ਹੱਥ ਨਹੀਂ ਆ ਰਿਹਾ ਹੈਗਾ। ਕੋਈ ਹੱਥ ਆਵੇ ਅਸੀਂ ਤਦੇ ਕਿਸੇ ਦੇ ਗਲ ਪਾਵਾਂਗੇ ਜੀ। ਹੁਣ ਉੱਦਾਂ ਤਾਂ ਹੀ ਕਹਿੰਦੇ।
ਹੁਣ ਸਾਡੀ ਸਲਾਹ ਆ ਗਈ ਜੀ ਅਸੀਂ ਕੈਮਰੇ ਲਾਈਏ।
ਓਕੇ।
ਹਾਂਜੀ, ਕੈਮਰੇ ਲਾਵਾਂਗੇ ਤੇ ਫੇਰ ਹੀ ਫੜ ਹੋਣੇ ਆ, ਨਹੀਂ ਤਾਂ ਇੱਦਾਂ ਤਾਂ ਨਹੀਂ ਫੜ।
ਹਾਂਜੀ,
ਹਨੇਰੇ 'ਚ ਉਹ ਲਾਈਟ ਵੀ ਬੰਦ ਕਰ ਦਿੰਦੇ ਆ ਉੱਧਰਲੀ, ਪਰ ਹਨੇਰੇ ਦੇ ਵਿੱਚੇ ਕਰਦੇ ਆ।
ਅੱਛਾ ਜੀ, ਅੱਛਾ।
ਫਿਰ ਹੁਣ ਇਹ ਨਹੀਂ ਪਤਾ ਨਸ਼ੇੜੀ ਆ ਕਿ ਕੌਣ ਹੈਗੇ ਆ, ਹੈ ਕੁਛ ਨਹੀਂ।
ਦੇਖੋ ਤੇ ਹੈ ਵੀ ਕਿਆ ਇੱਥੇ, ਹੈ ਕੁਛ ਵੀ ਨਹੀਂ ਹੈਗਾ। ਇੱਕ ਸੰਤਾਂ ਦਾ ਫੋਟੋਆਂ ਪਈਆਂ ਜਾਂ ਪਣਗ ਵਾ ਉਹਨਾਂ ਦਾ, ਬਸ ਆਹੀ ਕੁਛ ਹੈ ਜੀ ਉੱਥੇ।
ਹਾਂਜੀ
ਉਹਨਾਂ ਦੀ ਕੋਸ਼ਿਸ਼ ਕਰਦੇ ਆ ਕਿ ਮਤਲਬ ਅੰਦਰ ਕੁਛ ਨਾ ਕੁਛ ਹੋਏਗਾ,
ਅੰਦਰ ਕੁਛ ਹੋਊਗਾ ਜੀ, ਬਸ ਅੰਦਰ
ਹਾਂਜੀ ਹਾਂਜੀ
ਕੋਈ ਕੋਈ ਨਾ ਕੋਈ ਚੜਾਵਾ ਹੋਊਗਾ ਜਾਂ
ਹੈ ਕੁਛ ਨਹੀਂ,
ਅੰਦਰ ਭਾਂਡਾ ਭੁੰਡਾ ਤਾਂ ਕੋਈ ਹੈ ਨਹੀਂ।
ਉਹ ਕਿੱਦਾਂ।
ਕੁਛ ਵੀ ਨਹੀਂ, ਭਾਂਡਾ ਨਹੀਂ ਕੋਈ ਲੈਣ ਨਹੀਂ ਕੋਈ। ਜਦੋਂ ਕੋਈ ਪ੍ਰੋਗਰਾਮ ਕਰੀਦਾ ਪ੍ਰੋਗਰਾਮ ਕਰੀਦਾ ਫਿਰ ਗੁਰਦੁਆਰਾ ਸਾਹਿਬ ਸਿੰਘ ਸਭਾ ਤੋਂ ਸਮਾਨ ਲੈ ਕੇ ਆਈਦਾ, ਉੱਦਾਂ ਨਹੀਂ ਕੁਛ ਵੀ ਕਰੀਦਾ।
ਹਾਂਜੀ, ਜਾਂ ਪੱਖੇ ਲੱਗੇ ਹੋ ਬਸ, ਪੰਜ ਛੇ ਜਿਹੜੇ ਪੱਖੇ ਆ ਬਸ ਉਹੀ ਆ।
ਹਾਂਜੀ।
ਓਕੇ ਜੀ, ਧੰਨਵਾਦ ਜੀ। ਆ ਜਿਹੜਾ ਤੁਸੀਂ ਇੱਕ ਟਰਾਂਸਫਾਰਮਰ ਤੇ ਗ੍ਰਿਲ ਲਾਈ ਹੈ,
ਜੰਗਲਾ।
ਹਾਂਜੀ,
ਇਹਦਾ ਕੀ ਕਾਰਨ ਹੈ ਜੀ? ਇਹ ਇਹ ਮਤਲਬ ਕਿਉਂ ਲਗਾਈ ਹੈ ਜੀ?
ਇਹਦੇ ਵਿੱਚੋਂ ਪੰਦਰਾਂ ਕੁ ਦਿਨ ਬਾਅਦ ਤੇਲ ਕੱਢ ਕੇ ਲੈ ਜਾਂਦੇ ਆ ਚੋਰ।
ਅੱਛਾ ਜੀ।
ਹਾਂਜੀ।
ਤਕਰੀਬਨ ਦਸ ਵਾਰੀ ਅਸੀਂ ਐਫ ਆਈ ਆਰ ਕਰਾ ਚੁੱਕੇ ਹਾਂ।
ਅੱਛਾ ਜੀ।
ਸਾਨੂੰ ਨ- ਕੋਈ ਇਨਸਾਫ ਨਹੀਂ ਮਿਲਦਾ। ਜਾ ਕੇ ਐਫ ਆਈ ਆਰ ਕਰਾਇਆ ਜੀ, ਫਿਰ ਮਹਿਕਮਾ ਫਿਰ ਬਦਲ ਕੇ ਰੱਖ ਦਿੰਦਾ।
ਅੱਛਾ ਜੀ।
ਉਹ ਪੈਸੇ ਵ- ਵਸੂਲਦੇ, ਉਹ ਕਹਿੰਦੇ ਸਾਡੇ ਕੋਲ ਇੰਨਾ ਹੈ ਹੀ ਨਹੀਂ ਹੈ।
ਤੇ ਫਿਰ ਇਹ ਇੱਕ ਇੱਕ ਅ, ਮਤਲਬ ਇਹ ਪੱਕਾ ਹੀ ਲਗਾ ਦਿੱਤਾ?
ਇਹ ਪੱਕਾ ਹੀ ਲਗਾ ਦਿੱਤਾ।
ਹਾਂਜੀ, ਜ਼ਿਮੀਂਦਾਰਾਂ ਨੇ।
ਤੇ ਬਾਈ ਦੀ ਵੀ ਇਹ ਖਰਾਬ ਹੋ ਜਾਏ ਜਾਂ
ਖਰਾਬ ਹੋ ਜਵੇ, ਇਹਨਾਂ ਨੂੰ ਵੱਢ ਕੇ ਕ- ਪੱਟਾਂਗੇ,
ਇਹ ਯਾਨੀ ਕੱਟ ਕੇ ਫਿਰ ਉਤਾਰਨਾ ਪਊਗਾ।
ਕੱਟ ਕੇ ਲਾਹਾਂਗੇ।
ਤੇ ਹੁਣ ਪਰ ਪਰ ਉਹਦਾ ਚੋਰ ਨਹੀਂ ਲਿਜਾ ਸਕਦੇ?
ਨਹੀਂ।
ਨਹੀਂ ਜੀ।
ਤੁਸੀਂ ਅੱਕਿਆਂ ਹੋਏ ਨੇ ਇਹ ਕੰਮ ਕੀਤਾ ਫਿਰ?
ਅੱਕਿਆਂ ਨੇ ਇਹ ਕੰਮ ਕੀਤਾ, ਸਾਡਾ ਛੱਬੀ ਹਜ਼ਾਰ ਰੁਪਈਆ ਲੱਗਾ।
ਜ਼ਿਮੀਂਦਾਰਾਂ ਨੇ ਸਾਰਿਆਂ ਨੇ ਜੀ।
ਜ਼ਿਮੀਂਦਾਰਾਂ ਨੇ ਇਕੱਠੇ ਕਰਕੇ ਲਾਇਆ।
ਲੋ।